ਦੇਖੋ, ਦੇਖ ਰਹੇ ਹੋ? ਤੇ ਬਾਕੀ ਮਿੱਤਰੋ, ਇੱਕ ਆਪਣੇ ਕੋਲ ਟਾਵਲ ਹੋਣੀ ਚਾਹੀਦੀ ਇੱਦਾਂ ਦੀ ਵਧੀਆ, ਤੇ ਜਿਹੜੀ ਆਪਾਂ ਸਾਫ਼ ਵੀ ਕਰੀ ਜਾਈਏ ਇਹਨੂੰ ਨਾਲ ਦੀ ਨਾਲ, ਠੀਕ ਹੈ ਜੀ। ਤੇ ਕਲੀਨ ਕਰ ਸਕਦਾ ਬੰਦਾ। ਬਾਹਰ ਚਾਰਜਸ ਲੱਗਦੇ ਇਹਦੇ, ਵੈਸੇ ਛੇ ਸੱਤ ਸੌ ਚਾਰਜਸ ਲੈਂਦੇ ਇਹਦੇ ਜੇ ਕਲੀਨ ਕਰਾਉਣੇ ਹੁੰਦੇ ਵੈਂਟ। ਤੇ ਕਿੱਦਾਂ ਕਲੀਨ ਕਰਨੇ ਹੁਣ ਦੇਖੋ ਤੁਸੀਂ, ਆ ਜਾਓ। ਸੋ ਹੈਲੋ ਐਵਰੀਵਨ, ਕੀ ਹਾਲ ਚਾਲ ਆ ਤੁਹਾਡਾ ਸਾਰੇ ਦਾ? I hope ਵਧੀਆ ਹੋਵੋਗੇ ਤੁਸੀਂ। ਸੋ ਗਾਇਜ਼, ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ ਵੀ ਜਿਹਨਾਂ ਕੋਲ ਗੱਡੀਆਂ ਹੈਗੀਆਂ ਬਾਈ, ਉਹ ਆਪਣੀ ਗੱਡੀ ਦਾ ਕੰਮ ਜੋ ਮੈਂ ਕਰਕੇ ਦਿਖਾਊਂਗਾ ਇੱਕ, ਉਹ ਤੁਸੀਂ ਘਰਾਂ ਬੈਠ ਕੇ ਵੀ ਕਰ ਸਕਦੇ ਆ ਆਪਣੇ ਆਪ ਜੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਫਿਰ ਗਰਮੀ ਦਾ ਟਾਈਮ ਆ, ਹੁਣ ਗੱਡੀ ਦੇ ਤਾਂ ਏਸੀ ਚੱਲਣਾ ਹੀ ਹੈ। ਤੇ ਏਸੀ ਦੇ ਜਿਹੜੇ ਵੈਂਟ ਹੁੰਦੇ ਆ ਉਹ ਕਿਵੇਂ ਕਲੀਨ ਕਰਨੇ ਆਪਾਂ ਨੇ ਘਰਾਂ ਬੈਠ ਕੇ, ਇਹਦੇ ਬਾਰੇ ਆਪਾਂ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਵਾ। ਤੇ ਇੱਕ ਬੋਤਲ ਮਿਲਦੀ ਹੈ ਫੋਮ ਸਪਰੇਅ ਦੀ, ਆ ਦੇਖੋ, ਠੀਕ ਹੈ ਜੀ। ਤੇ ਇਹਦੇ ਨਾਲ ਕਲੀਨ ਕੀਤੇ ਜਾਂਦੇ ਆ, ਠੀਕ ਹੈ ਜੀ, ਏਸੀ ਵੈਂਟ। ਸੋ ਮੈਂ ਤੁਹਾਨੂੰ ਕਰਕੇ ਦਿਖਾਊਂਗਾ ਕਲੀਨ, ਤੇ ਤੁਸੀਂ ਵੀ ਘਰਾਂ ਬੈਠ ਕੇ ਕਰ ਸਕਦੇ ਇਹ ਚੀਜ਼ਾਂ ਕਲੀਨ। ਤੇ ਗੱਡੀ ਦੀ ਜਿਹੜੀ ਇੱਕ ਡਸਟ ਹੋਊਗੀ, ਜਿਹੜੀ ਵੈਂਟ ਤੇ ਡਸਟ ਹੁੰਦੀ ਆ ਨਾ ਜਿਵੇਂ, ਉਹ ਸਾਰੀ ਬਾਹਰ ਨਿਕਲ ਜਾਣੀ ਹੈ ਮਿੱਤਰੋ। ਸੋ ਸ਼ੇਅਰ ਕਰ ਦਿਓ ਆਪਣੇ ਯਾਰਾਂ ਮਿੱਤਰਾਂ ਨੂੰ ਵੀ ਜਿਹਨਾਂ ਕੋਲ ਗੱਡੀਆਂ ਹੈਗੀਆਂ, ਵੀ ਆਪਣੀ ਗੱਡੀ ਦੇ ਵੈਂਟ ਆਪ ਵੀ ਕਲੀਨ ਕਰ ਸਕਦਾ ਬੰਦਾ। ਬਾਹਰ ਚਾਰਜਸ ਲੱਗਦੇ ਇਹਦੇ, ਵੈਸੇ ਛੇ ਸੱਤ ਸੌ ਚਾਰਜਸ ਲੈਂਦੇ ਇਹਦੇ ਜੇ ਕਲੀਨ ਕਰਾਉਣੇ ਹੁੰਦੇ ਵੈਂਟ। ਤੇ ਕਿੱਦਾਂ ਕਲੀਨ ਕਰਨੇ ਹੁਣ ਦੇਖੋ ਤੁਸੀਂ, ਆਹ ਦੇਖੋ ਮਿੱਤਰੋ, ਇਹ ਹੈਗੀ ਗੱਡੀ ਵੈਨਿਊ, ਠੀਕ ਹੈ, ਹੁੰਡਈ ਦੀ ਵੈਨਿਊ ਇਹ। ਤੇ ਇਹਦਾ ਇਹ ਹੈਗਾ ਏਸੀ ਵੈਂਟ, ਠੀਕ ਹੈ ਜੀ। ਤੇ ਇੱਥੇ ਆਪਾਂ ਨੇ ਪਹਿਲਾਂ ਨਾ ਇਹ ਫੋਮ ਨਾਲ ਇਹ ਮਿਲਦੀ ਹੁੰਦੀ ਪਾਈਪ ਜਿਹੀ ਇੱਕ, ਇਹਨੂੰ ਆਪਾਂ ਨੇ ਫਿਲ ਕਰਨਾ ਫੋਮ ਨੂੰ ਅੰਦਰ, ਦੇਖ ਸਕਦੇ ਤੁਸੀਂ, ਆਹ ਦੇਖੋ ਕਰਤੀ ਫਿਲ। ਤੇ ਹੁਣ ਪਤਾ ਕੀ ਕਰਨਾ ਆਪਾਂ ਨੇ, ਹੁਣ ਜਿੱਦਾਂ ਆਹ ਵੈਂਟ ਹੋ ਗਿਆ, ਆਹ ਬੰਦ ਕਰਨੇ ਆਪਾਂ ਨੇ ਪਹਿਲਾਂ ਵੀ ਇੱਕ ਪਾਸੇ ਨੂੰ ਹਵਾ ਚੱਲਦੀ ਰਹੇ, ਠੀਕ ਹੈ ਜੀ। ਤੇ ਦੇਖੋ ਜੀ ਹੁਣ ਕਿਵੇਂ ਆਪਾਂ ਨੇ ਡਸਟ ਬਾਹਰ ਕੱਢਣੀ ਹੈ। ਜਦੋਂ ਇਹ ਫੋਮ ਆਪਾਂ ਨੇ ਅੰਦਰ ਭਰ ਲਈ ਤੇ ਉਹਦੇ ਬਾਅਦ ਨਾ ਜਿਹੜੀ ਆਹ ਫੋਮ ਵਿੱਚ ਨਾ ਜਿਹੜੀ ਡਸਟ ਹੋਊਗੀ ਉਹ ਲੱਗ ਜਾਣੀ ਹੈ, ਠੀਕ ਹੈ ਜੀ। ਤੇ ਲੱਗ ਕੇ ਇਹਦੇ ਨਾਲ ਫਿਰ ਮਿੱਤਰੋ ਡਸਟ ਆਉਣੀ ਆ ਬਾਹਰ। ਜਿਵੇਂ ਦੇਖਦੇ ਤੁਸੀਂ, ਜਿਵੇਂ ਫੋਮ ਫੋਮ ਨਿਕਲੀ ਜਾਊਗੀ ਬਾਹਰ, ਉੱਦਾਂ ਡਸਟ ਬਾਹਰ ਆਈ ਜਾਣੀ, ਠੀਕ ਹੈ ਜੀ। ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਤੇ ਇੱਕ ਅੱਧਾ ਆਪਣੇ ਕੋਲ ਬੁਰਸ਼ ਹੁੰਦਾ ਹੀ ਹੈ ਘਰ ਇੱਕਣਾ ਦਾ, ਬਸ ਉਹਦੇ ਨਾਲ ਆਇਆ ਮਾੜਾ ਜਿਹਾ ਸਾਫ਼ ਕਰੀਦਾ ਹੁੰਦਾ। ਤੇ ਬਾਕੀ ਜਿਹੜੀ ਫੋਮ ਹੈ, ਜਿਹੜੀ ਡਸਟ ਪ੍ਰੋਪਰ ਕਿਵੇਂ ਨਿਕਲੂਗੀ ਬਾਹਰ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਦੇਖ ਰਹੇ ਹੋ। ਤੇ ਬਾਕੀ ਮਿੱਤਰੋ ਇੱਕ ਆਪਣੇ ਕੋਲ ਟਾਵਲ ਹੋਣੀ ਚਾਹੀਦੀ ਇੱਦਾਂ ਦੀ ਵਧੀਆ, ਤੇ ਜਿਹੜੀ ਆਪਾਂ ਸਾਫ਼ ਵੀ ਕਰੀ ਜਾਈਏ ਇਹਨੂੰ ਨਾਲ ਦੀ ਨਾਲ, ਠੀਕ ਹੈ ਜੀ। ਤੇ ਇਹ ਮਿੱਤਰੋ ਸਿੰਪਲ ਕੰਮ ਹੈ, ਆਸਾਨ ਕੰਮ ਹੈ, ਆਪਣੇ ਛੇ ਸੱਤ ਸੌ ਬਚਾ ਸਕਦੇ ਤੁਸੀਂ।
ਇਹ ਨਾਲ ਵੀ ਵਧੀਆ ਕਰ ਸਕਦੇ, ਬਾਕੀ ਤੁਹਾਡੀ ਮਰਜ਼ੀ ਹੈ। ਤੇ ਆਪਣੇ ਜਿਨ੍ਹਾਂ ਨੇ ਛੇ ਸੱਤ ਸੌ ਬਾਈ ਲਾਉਣਾ ਬਾਈ, ਉਹ ਆਪਣਾ ਘਰਾਂ ਬੈਠ ਕੇ ਕਰ ਸਕਦਾ। ਇੰਨਾ ਮੰਤਰ ਮੁੰਤਰ ਪੜ੍ਹਨੇ ਦੀ ਤਾਂ ਲੋੜ ਨਹੀਂ ਹੈਗੀ, ਸਿੰਪਲ ਤਰੀਕਾ ਹੈ। ਇੱਦਾਂ ਹੀ ਇੱਕ ਇੱਕ ਵੈਂਟ ਸਾਫ਼ ਕਰੀ ਜਾਓ ਐਨ ਵਧੀਆ ਤਰੀਕੇ ਨਾਲ। ਮਿੰਟ ਕਹਿੰਦਾ ਮੈਂ ਵੀ ਸੱਤ ਅੱਠ ਮਿੰਟ ਦਾ ਕੰਮ ਆ ਮਿੱਤਰੋ, ਇਹ ਜ਼ਿਆਦਾ ਨਹੀਂ ਹੈਗਾ। ਮੈਲ ਆਉਂਦੀ ਹੈ ਨਾ ਇਹ ਨਾਲ ਲੱਗ ਕੇ, ਫਿਰ ਇਹ ਪੀਲੀ ਹੋ ਜਾਂਦੀ ਹੈ, ਮਤਲਬ ਡਸਟ। ਠੀਕ ਹੈ ਜੀ, ਇਹ ਚੀਜ਼ ਹੈ ਮਿੱਤਰੋ। ਬਾਕੀ ਸੋ ਕਿੱਦਾਂ ਤੁਹਾਨੂੰ ਵੀਡੀਓ ਲੱਗੀ ਆ, ਸੋ ਸ਼ੇਅਰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਮਿਲਾਂਗੇ ਅਗਲੀ ਵੀਡੀਓ ਵਿੱਚ, ਤੇ ਅੱਗੇ ਆਪਾਂ ਹੋਰ ਵੀ ਦਿਖਾਵਾਂਗੇ ਤੁਹਾਨੂੰ ਕੁਝ ਨਵੀਂ ਆਈਟਮ ਲੈ ਕੇ।